ਜਾ ਕੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ ਜੀ, ਤੇ ਉਹ ਇੱਕ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਆਪਣਾ ਜੋ ਪੰਜਾਬ ਹੈ ਉਹਨੂੰ ਨਸ਼ਾ ਮੁਕਤ ਬਣਾਉਣਾ ਹੈ। ਉਸ ਨੂੰ ਵੀ ਲੈ ਕੇ ਅਸੀਂ ਅੱਜ ਬੱਚਿਆਂ ਨੂੰ ਇੱਥੇ ਜਾਗਰੂਕ ਕੀਤਾ ਹੈ ਤੇ ਟ੍ਰੈਫਿਕ ਨਿਯਮਾਂ ਸੰਬੰਧੀ ਵੀ ਜਾਗਰੂਕ ਕੀਤਾ ਹੈ ਜੀ।
ਸਰ, ਇਹ ਵਾਲੇ ਪਹਿਲੇ ਵੀ ਅਵੇਅਰਨੈਸ ਚਲਾਏ ਗਏ ਸੀ, ਉਸ ਦੇ ਬਾਅਦ
ਡੀਏਵੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਆਏ ਸੀ। ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀ ਸਾਹਿਬ ਟ੍ਰੈਫਿਕ ਦੀ ਤਰਫ ਤੋਂ ਜੋ ਸਾਨੂੰ ਹਦਾਇਤਾਂ ਮਿਲੀਆਂ ਸਨ, ਸਕੂਲਾਂ ਵਿੱਚ ਜਾ ਕੇ ਬੱਚਿਆਂ ਵਾਸਤੇ ਜਾਗਰੂਕ ਕੈਂਪ ਲਾਉਣ ਸੰਬੰਧੀ।
ਰਾਜਪੁਰਾ ਟਰੈਫਿਕ ਪੁਲਿਸ ਵੱਲੋਂ ਰਾਜਪੁਰਾ ਦੇ ਡੀਏਵੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਲਗਾਇਆ ਗਿਆ ਟਰੈਫਿਕ ਅਵੇਅਰਨੈਸ ਕੈਂਪ। ਬੱਚਿਆਂ ਨੂੰ ਟਰੈਫਿਕ ਨਿਯਮਾਂ ਬਾਰੇ ਕਰਵਾਇਆ ਜਾ ਰਿਹਾ ਜਾਣੂ।
ਸੀਨੀਅਰ ਸੈਕੰਡਰੀ ਪਬਲਿਕ ਸਕੂਲ ਦੇ ਪ੍ਰਿੰਸੀਪਲ ਮੈਡਮ ਅਲਪਨਾ ਪਾਠਕ ਜੀ ਅਤੇ ਸਾਰੇ ਅਧਿਆਪਕ ਅਧਿਆਪਿਕਾ, ਅੱਜ ਅਸੀਂ ਤੁਹਾਡੇ ਸਕੂਲ ਦੇ ਵਿੱਚ ਟ੍ਰੈਫਿਕ ਨਿਯਮਾਂ ਸੰਬੰਧੀ ਜਾਗਰੂਕ ਕਰਨ ਲਈ ਆਏ ਹਾਂ ਤੇ ਆਸ ਕਰਾਂਗੇ ਕਿ ਸਾਰੇ ਬੱਚੇ ਬਹੁਤ ਧਿਆਨ ਨਾਲ ਸੁਣਨਗੇ ਤੇ ਜਿਹੜੀਆਂ ਵੀ ਗੱਲਾਂ ਦੱਸਾਂਗੇ ਉਹ ਗੱਲਾਂ ਨੂੰ ਤੁਸੀਂ ਉਹਨਾਂ ਤੇ ਅਮਲ ਕਰੋਗੇ। ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਜੀ। ਮੈਂ Gurbachan Singh, incharge traffic police Rajpura, D A V senior secondary public school Rajpura ਵਿਖੇ ਆਏ ਸੀ ਜੀ। ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਵਰੁਣ ਸ਼ਰਮਾ ਜੀ, ਐਸਪੀ ਟ੍ਰੈਫਿਕ ਪਟਿਆਲਾ ਸ੍ਰੀ ਕ੍ਰਿਸ਼ਨ ਕੁਮਾਰ ਪੈਂਥੇ ਜੀ, ਡੀਐਸਪੀ ਟ੍ਰੈਫਿਕ ਸ੍ਰੀ ਅਸ਼ੂ ਰਾਮ ਜੀ ਦੀ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਅਸੀਂ ਅੱਜ ਸਕੂਲ ਵਿੱਚ ਆ ਕੇ ਬੱਚਿਆਂ ਨੂੰ ਜੀ ਟ੍ਰੈਫਿਕ ਨਿਯਮਾਂ ਸੰਬੰਧੀ ਜਾਗਰੂਕ ਕੀਤਾ ਹੈ। ਤੇ ਇੱਕ ਜਾ ਆ ਕੇ ਜੀ ਸਰ ਆਪਾਂ ਜੀ ਸਕੂਲ ਦੇ ਜਿਹੜੇ ਟਰਾਂਸਪੋਰਟ ਦੇ ਟੀਚਰ ਸਾਹਿਬਾਨ ਜਿਹਨਾਂ ਨੂੰ ਦੇਖਦੇ ਨੇ ਟਰਾਂਸਪੋਰਟ ਨੂੰ, ਉਹਨਾਂ ਨੂੰ ਵੀ ਇਹ ਦੱਸਿਆ ਕਿ ਵੀ ਜਿਹੜੇ ਗੱਡੀ ਦੇ ਕਾਗਜ਼ਾਤ ਹੈ ਉਹ ਪੂਰੇ ਹੋਣੇ ਚਾਹੀਦੇ ਨੇ, ਜਿੱਦਾਂ ਕਿ ਉਹਨਾਂ ਦੀ ਫਿਟਨੈਸ ਹੋ ਗਿਆ, ਇੰਸ਼ੋਰੈਂਸ ਹੋ ਗਿਆ, ਸਪੀਡ ਗਵਰਨਰ ਹੋ ਗਿਆ, ਕੈਮਰਾ, ਫੀਮੇਲ ਅਟੈਂਡੈਂਟ ਹੋਣੀ ਚਾਹੀਦੀ ਜ਼ਰੂਰੀ ਹੈ ਜੀ। ਤੇ ਇਹ ਅੱਗੇ ਜਿੱਦਾਂ ਕਿ ਟ੍ਰਿਪਲਿੰਗ ਕਰਦੇ ਨੇ ਬੱਚੇ, ਉਹਨਾਂ ਨੂੰ ਅੰਡਰ ਏਜ ਡਰਾਈਵਿੰਗ ਨਾ ਕਰਨ, ਮੋਬਾਇਲ ਫੋਨ ਦੀ ਵਰਤੋਂ ਨਾ ਕਰਨ ਦੀ, ਤੇ ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣੀ, ਕਿਸੇ ਤਰ੍ਹਾਂ ਦਾ ਵੀ ਕੋਈ ਵਹੀਕਲ ਨਹੀਂ ਚਲਾਉਣਾ। ਇਹ ਅੱਜ ਆ ਕੇ ਜੀ ਅਸੀਂ ਸਕੂਲ ਦੇ ਵਿੱਚ ਜੀ ਜਿੱਦਾਂ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ, ਜਿਹਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਬਹੁਤ ਵੱਡੀ ਉਹਦੇ 'ਚ ਜੀ ਸਾਡੇ ਸਾਰੇ ਜਿੰਨੇ ਐਸਐਚਓ ਸਾਹਿਬਾਨ ਨੇ, ਚੌਂਕੀ ਇੰਚਾਰਜ ਸਾਹਿਬਾਨ ਨੇ, ਜੀਓ ਸਾਹਿਬਾਨ ਨੇ ਸਾਡੇ, ਉਹ ਵੱਖ-ਵੱਖ ਜਾ ਕੇ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਨੇ ਜੀ, ਤੇ ਉਹ ਇੱਕ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਆਪਾਂ ਜੋ ਪੰਜਾਬ ਹੈ ਉਹਨੂੰ ਨਸ਼ਾ ਮੁਕਤ ਬਣਾਉਣਾ ਹੈ। ਉਸ ਨੂੰ ਵੀ ਲੈ ਕੇ ਅਸੀਂ ਅੱਜ ਬੱਚਿਆਂ ਨੂੰ ਇੱਥੇ ਜਾਗਰੂਕ ਕੀਤਾ ਹੈ ਤੇ ਟ੍ਰੈਫਿਕ ਨਿਯਮਾਂ ਸੰਬੰਧੀ ਵੀ ਜਾਗਰੂਕ ਕੀਤਾ ਹੈ ਜੀ।
ਸਰ, ਇਹ ਵਾਲੇ ਪਹਿਲੇ ਵੀ ਅਵੇਅਰਨੈਸ ਚਲਾਏ ਗਏ ਸੀ, ਉਸ ਦੇ ਬਾਅਦ ਫਿਰ ਕੁਝ ਟਾਈਮ ਠੰਡੇ ਹੋ ਗਏ, ਹੁਣ ਫਿਰ ਦੁਬਾਰਾ ਐਕਟਿਵ ਹੋ ਗਏ। ਇਸ ਬਾਰੇ ਮਤਲਬ ਕਿਆ ਹੈ ਵੀ ਹੁਣ ਐਕਟਿਵ ਹੋ ਗਏ, ਕੀ ਕਾਰਵਾਈ ਹੋ ਰਹੀ ਹੈ?
ਦੇਖੋ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਆਮ ਲੋਕਾਂ ਨੂੰ ਤੇ ਆਮ ਪਬਲਿਕ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਜੀ। ਦੇਖੋ ਜੀ, ਸਾਡੇ ਕੋਲ ਨਾ ਇੱਕ ਈ ਚਲਾਨ ਮਸ਼ੀਨ ਆ ਗਈ ਹੈ, ਜਿਹਦੇ ਨਾਲ ਅਸੀਂ ਉਹਦੇ ਨੰਬਰ ਕਲਿੱਕ ਕਰਦੇ ਹਾਂ ਤਾਂ ਉਹਦਾ ਚਲਾਨ ਪਾ ਦਿੰਦੇ। ਜਿੱਦਾਂ ਕਿ ਹੁਣ ਟ੍ਰਿਪਲਿੰਗ ਕਰ ਰਹੇ ਨੇ, ਕਈ ਵਾਰ ਕੀ ਹੁੰਦਾ ਕਿ ਉਹ ਸੋਚਦਾ ਕਿ ਮੈਂ ਭੱਜ ਗਿਆ ਤੇ ਕਿ ਮੇਰਾ ਚਲਾਨ ਨਹੀਂ ਹੋਏਗਾ। ਉਹਦਾ ਅਸੀਂ number photo click number plate ਦੀ ਕਰ ਲੈਂਦੇ ਹਾਂ ਤੇ ਉਹਦਾ ਜਿਹੜਾ ਨਾਮ, ਪਤਾ, ਮੋਬਾਈਲ ਨੰਬਰ ਆ ਜਾਂਦਾ ਜੀ। ਫਿਰ ਅਸੀਂ ਉਹਦਾ ਚਲਾਨ ਉਹਦਾ ਚਲਾਨ ਪਾ ਦਿੰਦੇ ਹਾਂ ਤੇ ਇਸ ਕਰਕੇ ਇਹਦੇ ਨਾਲ ਬਹੁਤ ਫਰਕ ਪਿਆ। ਇੱਕ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਪਹਿਲਾਂ ਵੀ ਅਪੀਲ ਕੀਤੀ ਸੀ ਔਰ ਬਾਰ-ਬਾਰ ਕਰ ਰਿਹਾ ਕਿ ਜਿੱਦਾਂ ਕਿ ਇੱਕ ਐਂਬੂਲੈਂਸ ਨੇ ਰੋਡ ਤੋਂ ਗੁਜ਼ਰਨਾ ਹੁੰਦਾ ਹੈ, ਫਾਇਰ ਬ੍ਰਿਗੇਡ ਨੇ ਰੋਡ ਤੋਂ ਗੁਜ਼ਰਨਾ ਹੁੰਦਾ, ਜਿੱਦਾਂ ਕਿ ਏਅਰਪੋਰਟ ਨੂੰ ਕੋਈ ਲੋਕ ਜਾ ਰਹੇ ਨੇ, ਆਮ ਪਬਲਿਕ ਜਾਂਦੀ ਹੈ, ਤੇ ਇਹ ਸੜਕਾਂ ਦੇ ਉੱਤੇ ਜਿੱਦਾਂ ਕਿ ਉੱਥੋਂ ਗਗਨ ਚੌਂਕ ਤੋਂ ਲੈ ਕੇ ਜੀ ਟਾਹਲੀ ਵਾਲੇ ਚੌਂਕ ਹੋ ਗਿਆ ਜੀ, ਅੱਗੇ ਦੁਰਗਾ ਮੰਦਿਰ ਬੱਤੀਆਂ ਹੋ ਗਿਆ, ਇਹਦੇ ਤੇ ਕਿ ਜੀ ਜਿਹੜੀ ਸੜਕ ਹੈ ਉਹਦੇ ਤੇ ਵਹੀਕਲ ਪਾਰਕ ਕਰਕੇ ਬਾਜ਼ਾਰ ਚਲੇ ਜਾਂਦੇ ਨੇ, ਜਦ ਕਿ ਪਾਰਕਿੰਗ ਬਣੀ ਹੋਈ ਹੈ ਟ੍ਰੈਫਿਕ ਦਫ਼ਤਰ ਦੇ ਪਿ- ਪਿਛਲੇ ਪਾਸੇ, ਤਾਂ ਉੱਥੇ ਹੀ ਆਪਣਾ ਵਹੀਕਲ ਪਾਰਕ ਕਰਕੇ ਜਾਣ ਤਾਂ ਜੋ ਸੁਰੱਖਿਅਤ ਰਹਿ ਸਕੇ, ਜਿਹੜੀ ਕਿ ਸੜਕ ਸੜਕ ਦੇ ਵਿੱਚ ਆਵਾਜਾਈ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਵਿਘਨ ਨਾ ਪਵੇ, ਜਿਹੜੀ ਟ੍ਰੈਫਿਕ ਹੈ ਉਹ ਨਿਰਵਿਘਨ ਲੰਘ ਸਕੇ ਜੀ।
ਤੇ ਜਿਹੜੀ ਬਾਜ਼ਾਰ ਵਿੱਚ ਗੱਡੀਆਂ ਜਾਂ ਈ ਰਿਕਸ਼ਾ, ਰੇਹੜੀ ਵਾਲੇ ਖੜੇ ਆ, ਜਾਮ ਦਾ ਕਾਰਨ ਬਣਦੇ ਆ, ਉਹਨਾਂ ਤੇ ਕੀ ਕਾਰਵਾਈ ਹੈ?
ਅਸ
ਹਾਲਾਂਕਿ ਮਾਨਯੋਗ ਕੋਰਟ ਵੱਲੋਂ ਇਹ ਆਦੇਸ਼ ਹੈ ਕਿ ਉੱਥੇ ਨਾ ਕੋਈ ਪਾਰਕਿੰਗ ਹੋਏਗੀ ਤੇ ਨਾ ਹੀ ਕੋਈ ਰੇਹੜੀ ਖੜੇਗੀ।
ਮਾਨਯੋਗ ਪੰਜਾਬ ਐਂਡ ਹਰਿਆਣਾ ਕੋਰਟ ਦੇ ਅ, ਹਰਿਆਣਾ ਜੀ ਦੇ ਸਾਨੂੰ ਆਦੇਸ਼ ਆਏ ਹੋਏ ਨੇ ਤੇ ਨਗਰ ਕੌਂਸਲ ਰਾਜਪੁਰਾ ਨੂੰ ਵੀ ਆਏ ਹੋਏ ਨੇ ਜੀ, ਜਿਸ ਤੇ ਅਸੀਂ ਬਾਰ ਸਮੇਂ-ਸਮੇਂ ਸਿਰ ਮੈਂ ਜੋ ਇਹਨਾਂ ਨੂੰ ਪੱਤਰ ਲਿਖਦਾ ਰਹਿੰਦਾ ਨਗਰ ਕੌਂਸਲ ਰ- ਕਾਰਜ ਸਾਧਕ ਅਫਸਰ ਰਾਜਪੁਰਾ ਨੂੰ ਜੀ, ਉਹਨੂੰ ਪੱਤਰ ਵੀ ਲਿਖੇ ਨੇ। ਤੇ ਜਿਹੜੇ ਸਾਡੇ ਮੁਲਾਜ਼ਮ ਨੇ, ਜਿੱਦਾਂ ਕਿ ਹੁਣ ਅਸੀਂ ਲੱਕੜ ਮੰਡੀ ਚੌਂਕ ਦੇ ਵਿੱਚ ਜੀ ਵਨ ਵੇ ਟ੍ਰੈਫਿਕ ਕੀਤਾ ਗਿਆ ਹੈ, ਉਹ ਵਨ ਵੇ ਟ੍ਰੈਫਿਕ ਨੂੰ ਅਸੀਂ ਸੁਚਾਰੂ ਢੰਗ ਨਾਲ ਚਲਾਉਣ ਲਈ ਉੱਥੇ ਸਾਡਾ ਇੱਕ ਮੁਲਾਜ਼ਮ ਜਿਹੜਾ ਤੋਂ ਅਸੀਂ ਤੈਨਾਤ ਕੀਤਾ ਹੋਇਆ। ਜਿਹੜਾ ਟਾਹਲੀ ਵਾਲੇ ਚੌਂਕ ਦੇ ਸਾਡੇ ਮੁਲਾਜ਼ਮ ਹੁੰਦਾ, ਉਸ ਨੂੰ ਇਹ ਹਦਾਇਤ ਕੀਤੀ ਗਈ ਹੈ ਕਿ ਉਹ ਬਾਜ਼ਾਰ ਦੇ ਵਿੱਚ ਸਮੇਂ-ਸਮੇਂ ਸਿਰ ਜਾ ਕੇ ਚੱਕਰ ਲਗਾ ਕੇ ਜਿਹੜੇ ਰੇਹੜੀਆਂ ਨੂੰ ਸਾਈਡ ਤੇ ਕਰਾਊਗਾ ਔਰ ਈ ਰਿਕਸ਼ਾ ਨੂੰ ਵੀ ਸਾਈਡ ਤੇ ਕਰਾਏਗਾ। ਇੱਕ ਜਿਸ ਤਰ੍ਹਾਂ ਕਿ ਪਿੱਛੇ ਕੁਝ ਸਮੇਂ ਬਾਅਦ ਪ੍ਰੋਬਲਮ ਆਉਂਦੀ ਹੈ ਜੀ, ਜਿਹੜਾ ਮੇਨ ਏਪੀ ਜੈਨ ਹਸਪੀਟਲ ਦਾ ਮੇਨ ਗੇਟ ਹੈ, ਉੱਥੇ ਕੀ ਹੈ ਕਿ ਈ ਰਿਕਸ਼ਾ ਵਾਲੇ ਖੜੇ ਰਹਿੰਦੇ ਨੇ। ਉਹਨਾਂ ਨੂੰ ਮੈਂ ਜਾ ਕੇ ਮੀਟਿੰਗ ਲਈ ਸੀ, ਮੀਟਿੰਗ ਲੈ ਕੇ ਉਹਨਾਂ ਨੂੰ ਸਮਝਾਇਆ ਸੀਗਾ ਵੀ ਤੁਸੀਂ ਦੇਖੋ ਐਂਬੂਲੈਂਸ ਨੇ ਬਾਰ-ਬਾਰ ਆਉਣਾ ਜਾਣਾ ਹੁੰਦਾ, ਤਾਂ ਇੱਥੇ ਕੋਈ ਤੁਸੀਂ ਅੜਿੱਕਾ ਨਾ ਬਣੋ ਤੇ ਇਹਨਾਂ ਨੂੰ ਤੁਸੀਂ ਇੱਥੋਂ ਸਾਈਡ ਤੇ ਕੀਤਾ ਜਾਵੇ। ਜੇਕਰ ਉਹ ਨਹੀਂ ਹਟਣਗੇ ਤਾਂ ਉਹਦਾ ਉਹਨਾਂ ਦਾ ਚਲਾਨ ਕੀਤੇ ਜਾਣਗੇ ਜੀ।
ਸਰ, ਅੱਜ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਬੱਚਿਆਂ ਨੂੰ ਅਵੇਅਰ ਕਰਨ ਦੀ, ਤਾਂ ਅਗਰ ਕੋਈ ਅੰਡਰ ਏਜ ਬੱਚਾ ਐਕਟਿਵਾ, ਬੁਲੇਟ ਜਾਂ ਕੁਝ ਚਲਾਉਂਦੇ ਫੜਿਆ ਜਾਂਦਾ ਤਾਂ ਉਸ ਬਾਰੇ ਤੁਹਾਡੀ ਕੀ ਕਾਰਵਾਈ ਰਹਿੰਦੀ ਹੈ?
ਦੇਖੋ, ਮੈਂ ਫਿਰ ਤੁਹਾਡੇ ਚੈਨਲ ਤੇ ਇਹੀ ਬਾਰ-ਬਾਰ ਅਪੀਲ ਕਰਦਾ ਜੇ ਜਿਹੜੇ ਬੱਚਿਆਂ ਦੇ ਮਾਤਾ-ਪਿਤਾ ਨੇ, ਇਹ ਦੇਖੋ ਹੁਣ ਤੁਹਾਡੀ ਜਦੋਂ ਇਹ ਨਿਊਜ਼ ਹੈ ਇਹ ਲੱਗਣੀ ਹੈ, ਇਹ ਸੁਣਨਗੇ ਉਹ, ਤੇ ਉਹ ਬੱਚਿਆਂ ਨੂੰ ਮੈਂ ਅ, ਬੱਚਿਆਂ ਦੇ ਮਾਤਾ-ਪਿਤਾ ਨੂੰ ਇਹ ਅਪੀਲ ਕਰਦਾ, ਜਦੋਂ ਅਸੀਂ ਅੰਡਰਏਜ ਡਰਾਈਵਿੰਗ ਦਾ ਚਲਾਨ ਕਰਦੇ ਹਾਂ ਤੇ ਮਾਨਯੋਗ ਅਦਾਲਤ ਉੱਥੇ ਮਾਤਾ-ਪਿਤਾ ਜੀ ਨੂੰ ਵੀ ਨਾਲ ਬੱਚੇ ਦੇ ਬੁਲਾਉਂਦੀ ਹੈ ਤੇ ਉੱਥੇ ਇੱਕ ਜੁਰਮਾਨਾ ਵੀ ਭਰਨਾ ਪੈਂਦਾ ਹੈ। ਤਾਂ ਇਸ ਕਰਕੇ ਆਪਾਂ ਨੂੰ ਇਸ ਤੋਂ ਬਚਣਾ ਹੈ ਤੇ ਆਪਾਂ ਨੇ ਅੰਡਰਏਜ ਡਰਾਈਵਿੰਗ ਬੱਚਿਆਂ ਨੂੰ ਨਹੀਂ ਕਰਨ ਦੇਣੀ ਤੇ ਤ- ਤਿੰਨ ਸਵਾਰੀਆਂ ਬੈਠ ਕੇ ਔਰ ਮੋਬਾਈਲ ਫੋਨ ਦੀ ਵਰਤੋਂ ਇਹ ਨਹੀਂ ਕਰਨਗੇ ਤੇ ਔਰ ਇਹਨਾਂ ਦੇ ਕਾਗਜ਼ਾਤ ਗੱਡੀਆਂ ਦੇ ਪੂਰੇ ਰੱਖਣਗੇ ਜੀ।
ਆਓ ਜੀ ਦੀਪਕ ਜੀ।
ਕੀ ਕਹਿਣਾ ਹੈ, ਜਿੱਦਾਂ ਕਿ ਲਗਾਤਾਰ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਪ੍ਰਤੀ ਜਾਗਰੂਕ ਕੀਤਾ ਜਾ ਰਿਹਾ ਹੈ ਤੇ ਤੁਸੀਂ ਵੀ ਟ੍ਰੈਫਿਕ ਮਾਰਸ਼ਲ ਹੋ ਜ਼ਿਲ੍ਹੇ ਦੇ, ਤਾਂ ਕੀ ਕਹਿਣਾ ਹੈ ਬੱਚਿਆਂ ਨੂੰ ਖਾਸ ਤੌਰ ਤੇ?
ਅੱਜ ਅਸੀਂ ਡੀਏਵੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਆਏ ਸੀ। ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਤੇ ਐਸਪੀ ਸਾਹਿਬ ਟਰੈਫਿਕ ਦੀ ਤਰਫ ਤੋਂ ਜੋ ਸਾਨੂੰ ਹਦਾਇਤਾਂ ਮਿਲੀਆਂ ਸਨ ਸਕੂਲਾਂ ਵਿੱਚ ਜਾ ਕੇ ਬੱਚਿਆਂ ਵਾਸਤੇ ਜਾਗਰੂਕ ਕੈਂਪ ਲਾਉਣ ਸੰਬੰਧੀ, ਤੇ ਨਾਲ ਹੀ ਸਾਡੇ ਇੰਚਾਰਜ ਸਾਹਿਬ ਰਾਜਪੁਰਾ ਤੋਂ ਟਰੈਫਿਕ ਗੁਰਬਚਨ ਸਿੰਘ ਜੀ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਸਕੂਲਾਂ ਵਿੱਚ ਜਾ ਰਹੇ ਹਾਂ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਬੱਚਿਆਂ ਨੂੰ ਇਸ ਚੀਜ਼ ਦੀ ਅਵੇਅਰ ਹੋ ਸਕਣ ਕਿ ਟਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਹੈ, ਤੇ ਇਸ ਸੰਬੰਧੀ ਅਸੀਂ ਸਾਰੇ ਬੱਚਿਆਂ ਨਾਲ ਗੱਲਬਾਤ ਵੀ ਕੀਤੀ।
ਤੇ ਜਿਸ ਤਰ੍ਹਾਂ ਸਕੂਲ ਵਿੱਚ ਚੱਲ ਰਹੇ ਹੈ ਕੈਂਪ ਜਾਂ ਅਵੇਅਰਨੈਸ, ਤਾਂ ਉਸ ਤੋਂ ਇਲਾਵਾ ਵੀ ਹੋਰ ਵੀ ਆਪਾਂ ਕੋਈ ਪ੍ਰੋਗਰਾਮ ਆਰਗੇਨਾਈਜ਼ ਕਰ ਰਹੇ ਹਾਂ?
ਹਾਂ, ਅਸੀਂ ਆਪਣੀ ਤਰਫ ਤੋਂ ਜੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਮਾਰਕੀਟਾਂ ਵਿੱਚ, ਤੇ ਨਾਲ ਹੀ ਸਾਡੇ ਸਾਂਝ ਕੇਂਦਰ ਕਮੇਟੀ ਮੈਂਬਰ, ਜਿਹੜਾ ਕਿ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ, ਉਹਦੇ ਵਿੱਚ ਵੀ ਅਸੀਂ ਅਫਸਰਾਂ ਦੇ ਕਹੇ ਤੇ ਆਪਣੀ ਤਰਫ ਤੋਂ ਪੂਰਾ ਸਹਿਯੋਗ ਕਰ ਰਹੇ ਹਾਂ। ਜੋ ਪਰਮਾਤਮਾ ਨੇ ਸਾਨੂੰ ਸੇਵਾ ਦਿੱਤੀ ਹੈ, ਅਸੀਂ ਉਹਨੂੰ ਨਿਭਾ ਰਹੇ ਹਾਂ।
ਹਾਂਜੀ ਮੈਮ।
ਬਹੁਤ ਖੁਸ਼ੀ ਹੋਈ, ਹਾਂਜੀ।
ਹਾਂਜੀ ਮੈਮ।
ਮੈਂ ਅਲਪਨਾ ਪਾਠਕ, Principal, D A V Senior Secondary Public School, Rajpura. ਅ, ਸ- ਅ, ਦੱਸਣਾ ਚਾਹੁੰਦੀ ਹਾਂ ਵੀ ਅੱਜ ਸਾਡੇ ਸਕੂਲ ਵਿੱਚ ਸਰਕਾਰ ਵੱਲੋਂ ਇੱਕ ਕੈਂਪ ਲਗਾਇਆ ਗਿਆ, ਜਿਹੜਾ ਕਿ ਜਾਗਰੂਕਤਾ ਕੈਂਪ ਸੀਗਾ ਬੱਚਿਆਂ ਲਈ, ਜਿਸ ਵਿੱਚ ਟਰੈ- ਟਰੈਫਿਕ ਨਿਯਮਾਂ ਦੇ ਬਾਰੇ ਦੱਸਿਆ ਗਿਆ ਔਰ ਬੱਚਿਆਂ ਨੂੰ ਅਲੱਗ-ਅਲੱਗ ਟਰੈਫਿਕ ਨਿਯਮਾਂ ਤੋਂ ਇਲਾਵਾ ਉਹਨਾਂ ਨੂੰ ਹੋਰ ਚੀਜ਼ਾਂ ਦੱਸੀਆਂ ਗਈਆਂ ਵੀ ਉਹਨਾਂ ਨੂੰ ਡਰਾਈਵਿੰਗ ਲਾਇਸੈਂਸ ਤੋਂ ਬਗੈਰ ਡਰਾ- ਅ, ਨਹੀਂ ਚਲਾਉਣਾ ਚਾਹੀਦਾ ਵਾਹਨ। ਅਤੇ ਆਪਣੇ ਉਹਨਾਂ ਨੂੰ ਇੱਕ ਬਹੁਤ ਅੱਛੀ ਗੱਲ ਇਹ ਉਹਨਾਂ ਦੇ ਥਰੂ ਅਸੀਂ ਇਹ ਮੈਸੇਜ ਪੇਰੈਂਟਸ ਨੂੰ ਵੀ ਦੇ ਪਾਏ ਕਿ ਉਹ ਆਪਣੇ ਪੇਰੈਂਟਸ ਨੂੰ ਜਾ ਕੇ ਜਾਗਰੂਕ ਕਰਨ ਵੀ ਟਰੈਫਿਕ ਨਿਯਮ ਕੀ ਕੀ ਹਨ ਅਤੇ ਉਹਨਾਂ ਨੇ ਉਹਨਾਂ ਨਿਯਮਾਂ ਦੀ ਪਾਲਣਾ ਕਰਨੀ ਹੈ। ਇਹਨਾਂ ਦੀ ਮੈਂ ਬਹੁਤ ਆਭਾਰੀ ਹਾਂ ਵੀ ਇਹਨਾਂ ਨੇ ਆ ਕੇ ਇੱਕ ਬਹੁਤ ਅੱਛਾ ਸੰਦੇਸ਼ ਬੱਚਿਆਂ ਨੂੰ ਦਿੱਤਾ ਹੈ ਔਰ ਬੱਚਿਆਂ ਦੇ ਥਰੂ ਅਸੀਂ ਪੇਰੈਂਟਸ ਨੂੰ ਵੀ ਇਹ ਸੰਦੇਸ਼ ਦੇਣਾ ਜਿਹੜਾ ਹੈ ਜੋ ਜ਼ਿਆਦਾ ਜ਼ਰੂਰੀ ਹੈ। ਮੈਨੂੰ ਲੱਗਦਾ ਹੈ ਕਿ ਜੇ ਪੇਰੈਂਟਸ ਇਸ ਚੀਜ਼ ਨੂੰ ਸਮਝਣਗੇ ਤਾਂ ਉਹ ਹਰ ਚੀਜ਼ ਨੂੰ ਅੱਛੀ ਤਰ੍ਹਾਂ ਨਾਲ ਕੰਟਰੋਲ ਕਰ ਸਕਦੇ ਹਾਂ। ਤਾਂ ਮੈਂ ਇਹਨਾਂ ਦੋਨਾਂ ਦੀ, ਸਾਰੀ ਟੀਮ ਦੀ ਬਹੁਤ ਬਹੁਤ ਆਭਾਰੀ ਹਾਂ ਔਰ ਸਰਕਾਰ ਦੀ ਵੀ ਸਰਕਾਰ ਦੀ ਵੀ ਬਹੁਤ ਆਭਾਰੀ ਹਾਂ ਵੀ ਉਹਨਾਂ ਨੇ ਇਹ ਕੈਂਪ ਚਲਾਏ ਔਰ ਜਾਗਰੂਕਤਾ ਫੈਲਾਈ ਸਾਰੇ ਇੰਸਟੀਚਿਊਟਸ 'ਚ, ਔਰ ਇਹ ਅੱਗੇ ਚੱਲਦੀ ਰਹਿਣੀ ਚਾਹੀਦੀ ਹੈ ਤਾਂ ਕਿ ਬੱਚੇ ਇਹਨਾਂ ਨੂੰ ਫੋਲੋ ਕਰਨ।
ਮੈਡਮ, ਪਹਿਲੇ ਵੀ ਤੁਹਾਡੇ ਸਕੂਲ ਵਿੱਚ ਕੋਈ ਟ੍ਰੈਫਿਕ ਅਵੇਅਰਨੈਸ ਕੈਂਪ ਜਾਂ ਕਿਸੇ ਤਰ੍ਹਾਂ ਦਾ?
ਨਹੀਂ, ਟਰੈਫਿਕ ਅਵੇਅਰਨੈਸ ਕੈਂਪ ਨਹੀਂ ਹੋਇਆ, ਪਰ ਸਹੋਦਿਆ ਦੇ ਅੰਡਰ ਅਸੀਂ ਇੱਕ ਨੁੱਕੜ ਨਾਟਕ ਪੇਸ਼ ਕੀਤਾ ਸੀ, ਜਿਸ 'ਚ ਸਾਡੇ ਬੱਚੇ ਦਸ ਬਾਰਾਂ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ। ਉਹ ਨਾਟਕ ਅਸੀਂ ਆਪਣੇ ਸਕੂਲ 'ਚ ਵੀ ਕਰਵਾਇਆ ਸੀ, ਪਰ ਅਸੀਂ ਕੋਈ ਕੈਂਪ ਇਸ ਤਰ੍ਹਾਂ ਨਹੀਂ ਕਰ ਪਾਏ।
ਮੈਡਮ, ਜਿਸ ਤਰ੍ਹਾਂ ਬੱਚੇ ਕੀ ਬੁਲੇਟ।